ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ ਫੈਂਸੀ ਡਰੈਸ ਮੁਕਾਬਲਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਪੰਜਾਬ ਬਾਲ ਭਲਾਈ ਕੌਂਸਲ ਦੇ ਸੂਬਾ ਸਰਕਾਰ ਦੀ ਸਖਤ ਆਲੋਚਨਾ ਕੀਤੀ ਹੈ। ਉਹਨਾਂ ਇਸ ਕਦਮ ਨੂੰ ਸਿੱਖ ਵਿਰੋਧੀ ਅਤੇ ਭਾਈਚਾਰਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਦੱਸਿਆ। ਗਰੇਵਾਲ ਨੇ ਅਪੀਲ ਕੀਤੀ ਹੈ ਕਿ ਇਹਨਾਂ ਸਮਾਗਮਾਂ ਨੂੰ ਬਿਨਾਂ ਦੇਰੀ ਰੱਦ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਦੇ ਵੱਲੋਂ ਬਾਰਾਂ ਦਸੰਬਰ ਨੂੰ ਲੁਧਿਆਣਾ ਵਿਖੇ ਆਯੋਜਿਤ ਕੀਤੇ ਜਾ ਰਹੇ ਰਾਜ ਪੱਧਰੀ ਵੀਰ ਬਾਲ ਦਿਵਸ ਪ੍ਰੋਗਰਾਮ ਤੇ ਸਖਤ ਇਤਰਾਜ਼ ਪ੍ਰਗਟ ਕਰਦਿਆਂ ਇਸ ਨੂੰ ਸਿੱਖ ਸਿਧਾਂਤਾਂ ਤੇ ਪਰੰਪਰਾਵਾਂ ਦੇ ਵਿਰੁੱਧ ਕਰਾਰ ਦਿੱਤਾ ਹੈ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਪੰਜਾਬ ਬਾਲ ਭਲਾਈ ਕੌਂਸਲ ਤੇ ਸੂਬਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਸਮਾਗਮਾਂ ਨੂੰ ਬਿਨਾਂ ਕਿਸੇ ਦੇਰੀ ਦੇ ਰੱਦ ਕੀਤਾ ਜਾਵੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਸੰਪੂਰਨ ਹੋਈ ਆ। ਇਹ ਸ਼ਤਾਬਦੀ ਦੇ ਆਰੰਭ ਵਿੱਚ ਜਾਂ ਹੋਰ ਕਈ ਮਾਮਲਿਆਂ ਵਿੱਚ ਬੜੀਆਂ ਹੀ ਵਿਵਾਦਤ ਜਿਹੜੇ ਮਾਮਲੇ ਸਾਹਮਣੇ ਆਏ ਆ, ਜਿਹੜੀ ਕਿ ਸਰਕਾਰ ਵੱਲੋਂ ਸ਼ਤਾਬਦੀ ਮਨਾਈ ਗਈ। ਭਾਵੇਂ ਕਿ ਹਰ ਸਿੱਖ ਦਾ, ਹਰ ਸੰਸਥਾ ਦਾ ਅਧਿਕਾਰ ਹੈ, ਪਰ ਕੀ ਹੈ ਵੀ ਮਰਯਾਦਾ ਦੀ ਉਲੰਘਣਾ ਜਿਹੜੀਆਂ ਦੇਖਣ ਵਿੱਚ ਆਈਆਂ, ਸਿੱਖਾਂ ਦੇ ਮਨ ਤੇ ਡੂੰਘਾ ਰੋਸ ਹੋਇਆ। ਤੇ ਅੱਜ ਇੱਕ ਪੱਤਰ ਜਿਹੜਾ ਸਾਹਮਣੇ ਆਇਆ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਡੀਸੀ ਸਾਹਿਬਾਨ ਨੂੰ ਤੇ ਜਿਹੜਾ ਚਾਈਲਡ ਵੈਲਫੇਅਰ ਜਿਹੜਾ ਡਿਪਾਰਟਮੈਂਟ ਆ, ਉਸ ਦੇ ਵੱਲੋਂ ਜਿਹੜਾ ਸਕੂਲਾਂ ਨੂੰ ਇੰਸਟਰਕਸ਼ਨ ਹੈ, ਉਮਰ ਦੇ ਮੁਤਾਬਕ ਬੱਚਿਆਂ ਨੂੰ ਇਹ ਕਿਹਾ ਗਿਆ ਕਿ ਬੱਚੇ ਜਿਹੜੇ ਆ ਉਹ ਸਾਹਿਬਜ਼ਾਦਿਆਂ ਦੇ ਜਿਹੜੇ ਆਪਣੇ ਉਹਨਾਂ ਦੀ ਡਰੈਸ ਪਾ ਕੇ ਆਉਣਗੇ ਤੇ ਮਾਤਾ ਗੁਜਰ ਕੌਰ ਦੇ ਦੇ ਰੂਪ ਦੇ ਵਿੱਚ ਡਰੈਸ ਬਣਾ ਕੇ ਆਉਣਗੇ, ਬਾਬਾ ਬੰਦਾ ਸਿੰਘ ਬਹਾਦਰ ਤੇ ਭਗਤ ਸਿੰਘ ਦੇ ਬਾਰੇ ਦੇ ਵਿੱਚ। ਜਿਹੜੀ ਕਿ ਗੱਲ ਸਮਝੋਂ ਬਾਹਰ ਦਿਖਾਈ ਦੇ ਰਹੀ ਹੈ ਕਿ ਕੀ ਸਰਕਾਰ ਦੇ ਨਾਲ ਇਹਨਾਂ ਦਾ ਕੋਈ ਐਸਾ ਸਮਝਦਾਰ ਜਾਂ ਜਾਣਕਾਰ ਜਾਂ ਸਿੱਖ ਮਰਯਾਦਾ ਨੂੰ ਸਮਝਣ ਵਾਲਾ ਕੋਈ ਵਿਅਕਤੀ ਨਹੀਂ ਹੈਗਾ। ਸੋ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਅਸੀਂ ਕਰਦੇ ਹਾਂ ਤਾਂ ਫਿਰ ਇਸ ਨੂੰ ਸਿਆਸੀ ਵਿਰੋਧ ਕਿਹਾ ਜਾਂਦਾ। ਅਸੀਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜਿਸ ਤਰ੍ਹਾਂ ਤੁਰੀ ਆ, ਰਾਜਨੀਤਿਕ ਖੇਤਰ ਦੇ ਅੰਦਰ ਬੜੇ ਤਰ੍ਹਾਂ ਦੇ ਮੱਲ ਅਖਾੜੇ ਚੱਲਦੇ ਆ, ਪਰ ਧਾਰਮਿਕ ਮਾਮਲੇ ਵਿੱਚ ਜਿਹੜੀ ਸਮੇਂ ਦੀ ਸਰਕਾਰ ਆ ਉਹ ਨਾ ਦਖਲ ਦੇਵੇ। ਸਿੱਖਾਂ ਦੀ ਮਰਯਾਦਾ ਦੇ ਮੁਤਾਬਕ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵਾ ਕਿ ਕੋਈ ਵੀ ਜਿਹੜਾ ਜਿਹੜਾ ਵਿਅਕਤੀ ਆ ਉਹ ਸਰੀਰਕ ਰੂਪ ਦੇ ਵਿੱਚ ਜਾਂ ਕਿਸੇ ਹੋਰ ਐਮੀਨੇਸ਼ਨ ਦੇ ਦੌਰਾਨ ਦੁਆਰਾ ਕੋਈ ਰੋਲ ਨਹੀਂ ਕਰ ਸਕਦਾ। ਸੋ ਭਾਵੇਂ ਕਿ ਪਿਛਲੇ ਸਮੇਂ 'ਚ ਦੇਸ਼ ਦੀ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਵਸ ਨੂੰ ਵੀਰ ਬਾਲ ਦਿਵਸ ਮਨਾਇਆ ਗਿਆ, ਅਕਾਲ ਤਖਤ ਸਾਹਿਬ ਵੱਲੋਂ ਉਸ ਗੱਲ ਦਾ ਵੀ ਜਿਹੜਾ ਸੁਜੈਸ਼ਨ ਦਿੱਤੀ ਗਈ ਸੀ ਕਿ ਵੀਰ ਬਾਲ ਦਿਵਸ ਨਾਮ ਜਿਹੜਾ ਵਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਮੇਲ ਨਹੀਂ ਖਾਂਦਾ। ਸੋ ਇਹੀ ਗੱਲ ਨੂੰ ਲੈ ਕੇ ਹੁਣ ਉਸ ਕੇਂਦਰ ਦੀਆਂ ਉਹਨਾਂ ਰਾਹਾਂ ਤੇ ਸਾਡੀ ਪੰਜਾਬ ਦੀ ਸਰਕਾਰ ਚੱਲ ਪਈ ਆ। ਉਹ ਸਾਨੂੰ ਦਿਖਾਈ ਦੇ ਰਿਹਾ ਕਿ ਮਨੀਸ਼ ਸਿਸੋਦੀਆ ਵਗੈਰਾ ਜਿੰਨੇ ਇੱਥੇ ਬੈਠੇ ਆ, ਉਹ ਸਿੱਖੀ ਤੋਂ ਬੜੇ ਕੋਹਾਂ ਦੂਰ ਨੇ ਤੇ ਇਹ ਸਾਰੇ ਨੂੰ ਰਾਜਨੀਤਿਕ ਏਜੰਡਾ ਬਣਾ ਕੇ ਚੱਲ ਰਹੇ ਨੇ। ਅਸੀਂ ਇਸ ਗੱਲ ਲਈ ਜਿਹੜੇ ਸਰਕਾਰ ਦੇ ਵਿੱਚ ਬੈਠੇ ਸਿੱਖ ਨੇ, ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਚੇਤੰਨ ਹੋਵੋ, ਜੋ ਕੁਝ ਤੁਸੀਂ ਕਰ ਰਹੇ ਹੋ ਇਹ ਬਹੁਤ ਮਾੜਾ ਵਾ, ਸਿੱਖਾਂ ਦੇ ਲਈ ਵੱਡੀ ਇੱਕ ਚੁਣੌਤੀ ਪੈਦਾ ਕਰ ਰਹੇ ਹੋ। ਸੋ ਇਹ ਜਿਹੜਾ ਇਹ ਤੁਸੀਂ ਆਰਡਰ ਕੱਢੇ ਆ, ਇਹ ਆਰਡਰ ਬਹੁਤ ਮਾੜੇ ਤੇ ਬੜੇ ਖਤਰਨਾਕ ਨੇ। ਸੋ ਸੰਸਥਾਵਾਂ ਇਹਦਾ ਇਹਦੀ ਮੁਖਾਲਫਤ ਵੀ ਕਰ ਰਹੀਆਂ। ਅਸੀਂ ਵੀ ਡਟ ਕੇ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਪੱਤਰ ਵੀ ਜਾ ਰਿਹਾ, ਉਹਨਾਂ ਵੱਲੋਂ ਇਸ ਗੱਲ ਦੀ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਆ ਕਿ ਇਹ ਜਿੰਨਾ ਕੁਝ ਤੁਸੀਂ ਜਿਹੜਾ ਕੱਢਿਆ ਵਾ ਆਰਡਰ, ਇਸ ਆਰਡਰ ਨੂੰ ਤੁਰੰਤ ਵਾਪਸ ਲਓ। ਇਹ ਚੀਜ਼ਾਂ ਸਿੱਖਾਂ ਦੇ ਵਿੱਚ ਨਹੀਂ ਪ੍ਰਵਾਨਿਤ ਤੇ ਸਾਡੀ ਮਰਯਾਦਾ ਦੇ ਵਿੱਚ ਇਹ ਨਹੀਂ ਆਉਂਦੀਆਂ ਕਿ ਸਾਹਿਬਜ਼ਾਦਿਆਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਮਾਤਾ ਗੁਜਰ ਕੌਰ ਜੀ, ਬਾਬਾ ਬੰਦਾ ਸਿੰਘ ਬਹਾਦਰ ਸਾਡੇ ਕੌਮ ਦੇ ਮਹਾਨ ਯੋਧੇ ਹੋਏ, ਇਹਨਾਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਸੋ ਇਸ ਕਰਕੇ ਇਸ ਗੱਲ ਦੇ ਅਸੀਂ ਡਟ ਕੇ ਖਿਲਾਫ ਹਾਂ। ਸਮੁੱਚਾ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸੋ ਸਰਕਾਰ ਇਸ ਨੂੰ ਤੁਰੰਤ ਵਾਪਸ ਲਵੇ ਤੇ ਇਸ ਗੱਲ ਲਈ ਮਾਫੀ ਮੰਗੇ।
ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਪੰਜਾਬ ਸਰਕਾਰ ਦੇ ਵੱਲੋਂ ਵੀਰ ਬਾਲ ਦਿਵਸ ਸੰਬੰਧੀ ਕੀਤੇ ਨਿਰਦੇਸ਼ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਦੀ ਪਵਿੱਤਰਤਾ ਨੂੰ ਠੇਸ ਪਹੁੰਚਾਉਣ ਵਾਲਾ ਦੱਸਿਆ। ਹਰ ਕੋਈ ਸਿੱਖ ਆਗੂਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਸਿੱਖ ਸਿਧਾਂਤਾਂ, ਰਵਾਇਤਾਂ, ਪਰੰਪਰਾਵਾਂ ਅਤੇ ਕਦਰਾਂ ਕੀਮਤਾਂ ਦੇ ਵਿਰੁੱਧ ਕੋਈ ਵੀ ਕਾਰਵਾਈ ਸਿੱਖ ਮਾਨਸਿਕਤਾ ਨੂੰ ਸੱਟ ਮਾਰਨ ਵਾਲੀ ਹੈ।
ਬੇਨਤੀ ਇਹ ਆ, ਮੈਂ ਤਾਂ ਅੰਦਰ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ 'ਚ ਸੀਗਾ, ਮੈਨੂੰ ਉੱਥੇ ਟੈਲੀਫੋਨ ਗਿਆ ਤੇ ਮੈਂ ਤੁਰੰਤ ਇੱਥੇ ਨੂੰ ਆਇਆ। ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ। ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ। ਸੋ ਗੁਰੂ ਸਾਹਿਬ ਸਾਕਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂਗੀ ਸਾਰੀ।
ਲੱਗਦਾ ਕਿ ਸੁਰੱਖਿਆ ਪ੍ਰਬੰਧਾਂ ਵੱਡੀ ਕੁਤਾਹੀ ਹੋਈ ਹੈ ਪੁਲਿਸ ਵੱਲੋਂ?
ਸੁਰੱਖਿਆ ਪ੍ਰਬੰਧ ਆਹ ਮੈਂ ਹੁਣ ਵੀ ਦੇਖ ਰਿਹਾ ਪਿਆ ਇੱਥੇ ਪ੍ਰਬੰਧ ਜਿਹੜਾ ਆ,
ਪ੍ਰਧਾਨ ਸਾਹਿਬ, ਮੀਡੀਆ ਤੇ ਜ਼ਿਆਦਾ ਜ਼ੋਰ।
ਪ੍ਰਬੰਧ ਜਿਹੜਾ ਸਾਰਾ ਹੀ ਮੀਡੀਆ ਮੀਡੀਆ ਨੂੰ ਨਹੀਂ, ਅਸੀਂ ਤਾਂ ਕਰ ਨਹੀਂ ਰਹੇ ਮੀਡੀਆ। ਤੁਸੀਂ ਤੁਸੀਂ ਪਲੀਜ਼ ਹੁਣ ਜਰਾ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਬਾਲ ਸੰਗਿਆ ਦੇ ਨਾਲ ਜੋੜ ਕੇ ਵੀਰ ਬਾਲ ਦਿਵਸ ਤੱਕ ਸੀਮਤ ਰੱਖਣਾ ਸ਼ਹਾਦਤਾਂ ਦੀ ਭਾਵਨਾ ਅਤੇ ਸਿੱਖ ਰਵਾਇਤਾਂ ਦੇ ਵਿਰੁੱਧ ਹੈ। ਸਿੱਖ ਇਤਿਹਾਸ ਤੇ ਪਰੰਪਰਾਵਾਂ ਦੇ ਮੱਦੇਨਜ਼ਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਵੱਡੇ ਯੋਧਿਆਂ ਵਰਗੀ ਹੈ। ਇਸੇ ਲਈ ਸਾਹਿਬਜ਼ਾਦਿਆਂ ਨੂੰ ਸੰਬੋਧਨ ਸਮੇਂ ਬਾਬਾ ਸ਼ਬਦ ਨਾਲ ਸਤਿਕਾਰ ਦਿੱਤਾ ਜਾਂਦਾ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਾਕੇ ਦੀ ਤਿੰਨ ਸੌ ਪੰਜਾਹਵੀਂ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮੇਂ ਕਰਵਾਏ ਗਏ ਧਾਰਮਿਕ ਸਮਾਗਮਾਂ ਦੇ ਵਿੱਚ ਵੀ ਮਰਿਆਦਾ ਅਤੇ ਪਰੰਪਰਾਵਾਂ ਦਾ ਉਲੰਘਣ ਕੀਤਾ ਗਿਆ, ਜਿਸ ਨੇ ਸਿੱਖ ਭਾਵਨਾਵਾਂ ਨੂੰ ਸੱਟ ਮਾਰੀ ਹੈ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ ਫੈਂਸੀ ਡਰੈਸ ਮੁਕਾਬਲਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਪੰਜਾਬ ਬਾਲ ਭਲਾਈ ਕੌਂਸਲ ਤੇ ਸੂਬਾ ਸਰਕਾਰ ਦੀ ਸਖਤ ਆਲੋਚਨਾ ਕੀਤੀ ਹੈ। ਉਹਨਾਂ ਇਸ ਕਦਮ ਨੂੰ ਸਿੱਖ ਵਿਰੋਧੀ ਅਤੇ ਭਾਈਚਾਰਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਦੱਸਿਆ। ਗਰੇਵਾਲ ਨੇ ਅਪੀਲ ਕੀਤੀ ਹੈ ਕਿ ਇਹਨਾਂ ਸਮਾਗਮਾਂ ਨੂੰ ਬਿਨਾਂ ਦੇਰੀ ਰੱਦ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਦੇ ਵੱਲੋਂ ਬਾਰਾਂ ਦਸੰਬਰ ਨੂੰ ਲੁਧਿਆਣਾ ਵਿਖੇ ਆਯੋਜਿਤ ਕੀਤੇ ਜਾ ਰਹੇ ਰਾਜ ਪੱਧਰੀ ਵੀਰ ਬਾਲ ਦਿਵਸ ਪ੍ਰੋਗਰਾਮ ਤੇ ਸਖਤ ਇਤਰਾਜ਼ ਪ੍ਰਗਟ ਕਰਦਿਆਂ ਇਸ ਨੂੰ ਸਿੱਖ ਸਿਧਾਂਤਾਂ ਤੇ ਪਰੰਪਰਾਵਾਂ ਦੇ ਵਿਰੁੱਧ ਕਰਾਰ ਦਿੱਤਾ ਹੈ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਪੰਜਾਬ ਬਾਲ ਭਲਾਈ ਕੌਂਸਲ ਤੇ ਸੂਬਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਸਮਾਗਮਾਂ ਨੂੰ ਬਿਨਾਂ ਕਿਸੇ ਦੇਰੀ ਦੇ ਰੱਦ ਕੀਤਾ ਜਾਵੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਸੰਪੂਰਨ ਹੋਈ ਆ। ਇਹ ਸ਼ਤਾਬਦੀ ਦੇ ਆਰੰਭ ਵਿੱਚ ਜਾਂ ਹੋਰ ਕਈ ਮਾਮਲਿਆਂ ਵਿੱਚ ਬੜੀਆਂ ਹੀ ਵਿਵਾਦਤ ਜਿਹੜੇ ਮਾਮਲੇ ਸਾਹਮਣੇ ਆਏ ਆ, ਜਿਹੜੀ ਕਿ ਸਰਕਾਰ ਵੱਲੋਂ ਸ਼ਤਾਬਦੀ ਮਨਾਈ ਗਈ। ਭਾਵੇਂ ਕਿ ਹਰ ਸਿੱਖ ਦਾ, ਹਰ ਸੰਸਥਾ ਦਾ ਅਧਿਕਾਰ ਹੈ, ਪਰ ਕੀ ਹੈ ਵੀ ਮਰਯਾਦਾ ਦੀ ਉਲੰਘਣਾ ਜਿਹੜੀਆਂ ਦੇਖਣ ਵਿੱਚ ਆਈਆਂ, ਸਿੱਖਾਂ ਦੇ ਮਨ ਤੇ ਡੂੰਘਾ ਰੋਸ ਹੋਇਆ। ਤੇ ਅੱਜ ਇੱਕ ਪੱਤਰ ਜਿਹੜਾ ਸਾਹਮਣੇ ਆਇਆ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਡੀਸੀ ਸਾਹਿਬਾਨ ਨੂੰ ਤੇ ਜਿਹੜਾ ਚਾਈਲਡ ਵੈਲਫੇਅਰ ਜਿਹੜਾ ਡਿਪਾਰਟਮੈਂਟ ਆ, ਉਸ ਦੇ ਵੱਲੋਂ ਜਿਹੜਾ ਸਕੂਲਾਂ ਨੂੰ ਇੰਸਟਰਕਸ਼ਨ ਹੈ, ਉਮਰ ਦੇ ਮੁਤਾਬਕ ਬੱਚਿਆਂ ਨੂੰ ਇਹ ਕਿਹਾ ਗਿਆ ਕਿ ਬੱਚੇ ਜਿਹੜੇ ਆ ਉਹ ਸਾਹਿਬਜ਼ਾਦਿਆਂ ਦੇ ਜਿਹੜੇ ਆਪਣੇ ਉਹਨਾਂ ਦੀ ਡਰੈਸ ਪਾ ਕੇ ਆਉਣਗੇ ਤੇ ਮਾਤਾ ਗੁਜਰ ਕੌਰ ਦੇ ਦੇ ਰੂਪ ਦੇ ਵਿੱਚ ਡਰੈਸ ਬਣਾ ਕੇ ਆਉਣਗੇ, ਬਾਬਾ ਬੰਦਾ ਸਿੰਘ ਬਹਾਦਰ ਤੇ ਭਗਤ ਸਿੰਘ ਦੇ ਬਾਰੇ ਦੇ ਵਿੱਚ। ਜਿਹੜੀ ਕਿ ਗੱਲ ਸਮਝੋਂ ਬਾਹਰ ਦਿਖਾਈ ਦੇ ਰਹੀ ਹੈ ਕਿ ਕੀ ਸਰਕਾਰ ਦੇ ਨਾਲ ਇਹਨਾਂ ਦਾ ਕੋਈ ਐਸਾ ਸਮਝਦਾਰ ਜਾਂ ਜਾਣਕਾਰ ਜਾਂ ਸਿੱਖ ਮਰਯਾਦਾ ਨੂੰ ਸਮਝਣ ਵਾਲਾ ਕੋਈ ਵਿਅਕਤੀ ਨਹੀਂ ਹੈਗਾ। ਸੋ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਅਸੀਂ ਕਰਦੇ ਹਾਂ ਤਾਂ ਫਿਰ ਇਸ ਨੂੰ ਸਿਆਸੀ ਵਿਰੋਧ ਕਿਹਾ ਜਾਂਦਾ। ਅਸੀਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜਿਸ ਤਰ੍ਹਾਂ ਤੁਰੀ ਆ, ਰਾਜਨੀਤਿਕ ਖੇਤਰ ਦੇ ਅੰਦਰ ਬੜੇ ਤਰ੍ਹਾਂ ਦੇ ਮੱਲ ਅਖਾੜੇ ਚੱਲਦੇ ਆ, ਪਰ ਧਾਰਮਿਕ ਮਾਮਲੇ ਵਿੱਚ ਜਿਹੜੀ ਸਮੇਂ ਦੀ ਸਰਕਾਰ ਆ ਉਹ ਨਾ ਦਖਲ ਦੇਵੇ। ਸਿੱਖਾਂ ਦੀ ਮਰਯਾਦਾ ਦੇ ਮੁਤਾਬਕ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵਾ ਕਿ ਕੋਈ ਵੀ ਜਿਹੜਾ ਜਿਹੜਾ ਵਿਅਕਤੀ ਆ ਉਹ ਸਰੀਰਕ ਰੂਪ ਦੇ ਵਿੱਚ ਜਾਂ ਕਿਸੇ ਹੋਰ ਐਮੀਨੇਸ਼ਨ ਦੇ ਦੌਰਾਨ ਦੁਆਰਾ ਕੋਈ ਰੋਲ ਨਹੀਂ ਕਰ ਸਕਦਾ। ਸੋ ਭਾਵੇਂ ਕਿ ਪਿਛਲੇ ਸਮੇਂ 'ਚ ਦੇਸ਼ ਦੀ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਵਸ ਨੂੰ ਵੀਰ ਬਾਲ ਦਿਵਸ ਮਨਾਇਆ ਗਿਆ, ਅਕਾਲ ਤਖਤ ਸਾਹਿਬ ਵੱਲੋਂ ਉਸ ਗੱਲ ਦਾ ਵੀ ਜਿਹੜਾ ਸੁਜੈਸ਼ਨ ਦਿੱਤੀ ਗਈ ਸੀ ਕਿ ਵੀਰ ਬਾਲ ਦਿਵਸ ਨਾਮ ਜਿਹੜਾ ਵਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਮੇਲ ਨਹੀਂ ਖਾਂਦਾ। ਸੋ ਇਹੀ ਗੱਲ ਨੂੰ ਲੈ ਕੇ ਹੁਣ ਉਸ ਕੇਂਦਰ ਦੀਆਂ ਉਹਨਾਂ ਰਾਹਾਂ ਤੇ ਸਾਡੀ ਪੰਜਾਬ ਦੀ ਸਰਕਾਰ ਚੱਲ ਪਈ ਆ। ਉਹ ਸਾਨੂੰ ਦਿਖਾਈ ਦੇ ਰਿਹਾ ਕਿ ਮਨੀਸ਼ ਸਿਸੋਦੀਆ ਵਗੈਰਾ ਜਿੰਨੇ ਇੱਥੇ ਬੈਠੇ ਆ, ਉਹ ਸਿੱਖੀ ਤੋਂ ਬੜੇ ਕੋਹਾਂ ਦੂਰ ਨੇ ਤੇ ਇਹ ਸਾਰੇ ਨੂੰ ਰਾਜਨੀਤਿਕ ਏਜੰਡਾ ਬਣਾ ਕੇ ਚੱਲ ਰਹੇ ਨੇ। ਅਸੀਂ ਇਸ ਗੱਲ ਲਈ ਜਿਹੜੇ ਸਰਕਾਰ ਦੇ ਵਿੱਚ ਬੈਠੇ ਸਿੱਖ ਨੇ, ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਚੇਤੰਨ ਹੋਵੋ, ਜੋ ਕੁਝ ਤੁਸੀਂ ਕਰ ਰਹੇ ਹੋ ਇਹ ਬਹੁਤ ਮਾੜਾ ਵਾ, ਸਿੱਖਾਂ ਦੇ ਲਈ ਵੱਡੀ ਇੱਕ ਚੁਣੌਤੀ ਪੈਦਾ ਕਰ ਰਹੇ ਹੋ। ਸੋ ਇਹ ਜਿਹੜਾ ਇਹ ਤੁਸੀਂ ਆਰਡਰ ਕੱਢੇ ਆ, ਇਹ ਆਰਡਰ ਬਹੁਤ ਮਾੜੇ ਤੇ ਬੜੇ ਖਤਰਨਾਕ ਨੇ। ਸੋ ਸੰਸਥਾਵਾਂ ਇਹਦਾ ਇਹ ਇਹਦੀ ਮੁਖਾਲਫਤ ਵੀ ਕਰ ਰਹੀਆਂ। ਅਸੀਂ ਵੀ ਡਟ ਕੇ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਪੱਤਰ ਵੀ ਜਾ ਰਿਹਾ, ਉਹਨਾਂ ਵੱਲੋਂ ਇਸ ਗੱਲ ਦੀ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਆ ਕਿ ਇਹ ਜਿੰਨਾ ਕੁਝ ਤੁਸੀਂ ਜਿਹੜਾ ਕੱਢਿਆ ਵਾ ਆਰਡਰ, ਇਸ ਆਰਡਰ ਨੂੰ ਤੁਰੰਤ ਵਾਪਸ ਲਓ। ਇਹ ਚੀਜ਼ਾਂ ਸਿੱਖਾਂ ਦੇ ਵਿੱਚ ਨਹੀਂ ਪ੍ਰਵਾਨਿਤ ਤੇ ਸਾਡੀ ਮਰਯਾਦਾ ਦੇ ਵਿੱਚ ਇਹ ਨਹੀਂ ਆਉਂਦੀਆਂ ਕਿ ਸਾਹਿਬਜ਼ਾਦਿਆਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਮਾਤਾ ਗੁਜਰ ਕੌਰ ਜੀ, ਬਾਬਾ ਬੰਦਾ ਸਿੰਘ ਬਹਾਦਰ ਸਾਡੇ ਕੌਮ ਦੇ ਮਹਾਨ ਯੋਧੇ ਹੋਏ, ਇਹਨਾਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਸੋ ਇਸ ਕਰਕੇ ਇਸ ਗੱਲ ਦੇ ਅਸੀਂ ਡਟ ਕੇ ਖਿਲਾਫ ਹਾਂ। ਸਮੁੱਚਾ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸੋ ਸਰਕਾਰ ਇਸ ਨੂੰ ਤੁਰੰਤ ਵਾਪਸ ਲਵੇ ਤੇ ਇਸ ਗੱਲ ਲਈ ਮਾਫੀ ਮੰਗੇ।
ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਪੰਜਾਬ ਸਰਕਾਰ ਦੇ ਵੱਲੋਂ ਵੀਰ ਬਾਲ ਦਿਵਸ ਸੰਬੰਧੀ ਕੀਤੇ ਨਿਰਦੇਸ਼ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਦੀ ਪਵਿੱਤਰਤਾ ਨੂੰ ਠੇਸ ਪਹੁੰਚਾਉਣ ਵਾਲਾ ਦੱਸਿਆ। ਹਰ ਕੋਈ ਸਿੱਖ ਆਗੂਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਸਿੱਖ ਸਿਧਾਂਤਾਂ, ਰਵਾਇਤਾਂ, ਪਰੰਪਰਾਵਾਂ ਅਤੇ ਕਦਰਾਂ ਕੀਮਤਾਂ ਦੇ ਵਿਰੁੱਧ ਕੋਈ ਵੀ ਕਾਰਵਾਈ ਸਿੱਖ ਮਾਨਸਿਕਤਾ ਨੂੰ ਸੱਟ ਮਾਰਨ ਵਾਲੀ ਹੈ।
ਬੇਨਤੀ ਇਹ ਆ, ਮੈਂ ਤਾਂ ਅੰਦਰ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ 'ਚ ਸੀਗਾ, ਮੈਨੂੰ ਉੱਥੇ ਟੈਲੀਫੋਨ ਗਿਆ ਤੇ ਮੈਂ ਤੁਰੰਤ ਇੱਥੇ ਨੂੰ ਆਇਆ। ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ। ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ। ਸੋ ਗੁਰੂ ਸਾਹਿਬ ਸਾਖਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂਗੀ ਸਾਰੀ।
ਲੱਗਦਾ ਕਿ ਸੁਰੱਖਿਆ ਪ੍ਰਬੰਧਾਂ ਵੱਡੀ ਕੁਤਾਹੀ ਹੋਈ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ।
ਸੁਰੱਖਿਆ ਪ੍ਰਬੰਧ ਆਹ ਮੈਂ ਹੁਣ ਵੀ ਦੇਖ ਰਿਹਾ ਪਿਆ ਇੱਥੇ ਪ੍ਰਬੰਧ ਜਿਹੜਾ ਆ,
ਜ਼ਿਆਦਾ ਜ਼ੋਰ ਪ੍ਰਧਾਨ ਸਾਹਿਬ ਮੀਡੀਆ ਤੇ ਹੈ ਜ਼ਿਆਦਾ ਜ਼ੋਰ।
ਪ੍ਰਬੰਧ ਜਿਹੜਾ ਸਾਰਾ ਹੀ ਮੀਡੀਆ ਮੀਡੀਆ ਨੂੰ
ਉਹ ਬਿਲਕੁਲ
ਨਹੀਂ, ਅਸੀਂ ਤਾਂ ਕਰਦੇ ਰਹੇ ਮੀਡੀਆ। ਤੁਸੀਂ ਤੁਸੀਂ ਪਲੀਜ਼ ਹੁਣ ਜਰਾ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਬਾਲ ਸੰਗਿਆ ਦੇ ਨਾਲ ਜੋੜ ਕੇ ਵੀਰ ਬਾਲ ਦਿਵਸ ਤੱਕ ਸੀਮਤ ਰੱਖਣਾ ਸ਼ਹਾਦਤਾਂ ਦੀ ਭਾਵਨਾ ਅਤੇ ਸਿੱਖ ਰਵਾਇਤਾਂ ਦੇ ਵਿਰੁੱਧ ਹੈ। ਸਿੱਖ ਇਤਿਹਾਸ ਤੇ ਪਰੰਪਰਾਵਾਂ ਦੇ ਮੱਦੇਨਜ਼ਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਵੱਡੇ ਯੋਧਿਆਂ ਵਰਗੀ ਹੈ। ਇਸੇ ਲਈ ਸਾਹਿਬਜ਼ਾਦਿਆਂ ਨੂੰ ਸੰਬੋਧਨ ਸਮੇਂ ਬਾਬਾ ਸ਼ਬਦ ਨਾਲ ਸਤਿਕਾਰ ਦਿੱਤਾ ਜਾਂਦਾ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਾਕੇ ਦੀ ਤਿੰਨ ਸੌ ਪੰਜਾਹਵੀਂ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮੇਂ ਕਰਵਾਏ ਗਏ ਧਾਰਮਿਕ ਸਮਾਗਮਾਂ ਦੇ ਵਿੱਚ ਵੀ ਮਰਿਆਦਾ ਅਤੇ ਪਰੰਪਰਾਵਾਂ ਦਾ ਉਲੰਘਣ ਕੀਤਾ ਗਿਆ, ਜਿਸ ਨੇ ਸਿੱਖ ਭਾਵਨਾਵਾਂ ਨੂੰ ਸੱਟ ਮਾਰੀ ਹੈ।